ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਤਿੰਨ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ, ਗੱਭਣ ਚੈੱਕ ਪਾਸ ਤੇ ਪੁਰਾਣੀਆਂ ਖਾਨਦਾਨੀ ਬਲੱਡ ਲਾਈਨਾਂ ਦੀਆਂ ਘੋੜੀਆਂ ਨੇ। ਇਹ ਆਹ ਘੋੜੀ ਅਲੀਸ਼ਾਨ ਦੀ ਡਾਇਰੈਕਟ ਆ ਦੋਸਤੋ, ਤੇ ਇਹਨਾਂ ਘੋੜੀਆਂ ਨੇ ਪ੍ਰੂਵ ਕਰਕੇ ਦਿਖਾਇਆ ਹੋਇਆ, ਚੰਗੇ ਚੰਗੇ ਕਹਿੰਦੇ ਕਹਾਉਂਦੇ ਫਾਰਮਾਂ ਦੇ ਉੱਤੇ ਇਹਨਾਂ ਦੇ ਬੱਚੇ ਖੜੇ ਆ। ਜਿਹੜੀ ਆ ਦੂਜੀ ਘੋੜੀ ਆ, ਇਹ ਘੜੂਏ ਵਾਲੇ ਸੁਲਤਾਨ ਦੀ ਆ ਦੋਸਤੋ, ਤੇ ਜਿਹੜੀ ਆ ਤੀਜੀ ਘੋੜੀ ਆ, ਇਹ ਤੂਫਾਨ ਦੀ ਡਾਇਰੈਕਟ ਆ। ਸੋ ਤਿੰਨਾਂ ਘੋੜੀਆਂ ਦੇ ਆਪਾਂ ਤੁਹਾਨੂੰ ਬੱਚੇ ਰਿਜ਼ਲਟ ਵੀ ਦਿਖਾਵਾਂਗੇ ਤੇ ਸਾਰੀ ਗੱਲਬਾਤ ਕਲੀਅਰ ਕਰਾਂਗੇ। ਘੋੜੀਆਂ ਗੱਭਣ ਚੈੱਕ ਪਾਸ ਆ ਤਿੰਨੇ। ਸੋ ਪਹਿਲਾਂ ਗੱਲਬਾਤ ਇਸ ਘੋੜੀ ਤੋਂ ਆਪਾਂ ਸ਼ੁਰੂ ਕਰ ਲੈਂਦੇ ਆ। ਇਹ ਘੜੂਏ ਵਾਲੇ ਸੁਲਤਾਨ ਦੀ ਆ। ਇਹਦੀ ਉਮਰ ਆ ਦੋਸਤੋ ਤਕਰੀਬਨ ਸੱਤ ਅੱਠ ਸਾਲ, ਕੱਦ ਘੋੜੀ ਦਾ ਬਾਹਠ ਪਲੱਸ ਆ ਤੇ ਇਸ ਵਕਤ ਇਹ ਸਰਖਾਬ ਘੋੜੇ ਤੋਂ ਗੱਭਣ ਚੈੱਕ ਪਾਸ ਆ। ਸੱਤ ਮਹੀਨੇ ਕੰਪਲੀਟ ਹੋ ਗਏ, ਅੱਠਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ ਦੋਸਤੋ। ਸੋ ਘੋੜੀ ਦੀ ਲੈਂਥ ਲੁੰਥ, ਕਲਰ ਕੁਆਲਿਟੀ, ਬਣਤਰਾਂ, ਬਰੀਕੀਆਂ ਤੇ ਮਜ਼ਬੂਤੀ ਚੈੱਕ ਕਰੋ। ਇਹਨੇ ਪਹਿਲਾਂ ਵੀ ਬੱਚਾ ਬਹੁਤ ਜ਼ਿਆਦਾ ਚੰਗਾ ਦਿੱਤਾ ਸੀ। ਸਾਊ ਸ਼ਰੀਫ ਘੋੜੀ ਆ ਦੋਸਤੋ। ਇਹਦੀ ਅੱਗੇ ਆਪਾਂ ਤੁਹਾਨੂੰ ਮਾਂ ਵੀ ਦਿਖਾਵਾਂਗੇ, ਭੈਣ ਤੇ ਭਾਈ ਵੀ ਦਿਖਾਵਾਂਗੇ। ਘੋੜੀ ਮੈਂ ਕਹਿਣਾ ਯਾਰ ਸਰਖਾਬ ਤੋਂ ਵੀ ਇਹਨੇ ਐਂਡ ਗੱਲਬਾਤ ਕਰਾ ਦੇਣੀ ਆ, ਰਿਜ਼ਲਟ ਦੇਣ ਵਾਲੀ ਘੋੜੀ। ਮੈਂ ਕਹਿਣਾ ਯਾਰ ਨਖਰੇ ਦੇ ਵਿੱਚ ਵੀ ਬੜੀ ਆ, ਲੈਂਥ ਲੁੰਥ ਪੇਟ ਪੂਟ ਬੜਾ ਵੱਡਾ ਗਾ ਤੇ ਸੁੰਬਾਂ ਸਾਂਬਾਂ ਦੀ ਮਜ਼ਬੂਤੀ ਬੜੀ ਆ। ਮੂੰਹ ਮਹਾਂਦਰੇ ਦੀਆਂ ਬਰੀਕੀਆਂ ਦੇਖ ਲਓ, ਕੰਨ ਬਹੁਤ ਜ਼ਿਆਦਾ ਪਤਲਾ ਗਾ, ਗਰਦਨ ਦੇ ਜਿਹੜੇ ਕੱਟ ਪੁਆਇੰਟ ਆ, ਘੋੜੀ ਸ਼ੋਅ ਬਹੁਤ ਜ਼ਿਆਦਾ ਕਰਦੀ ਆ। ਇੱਕ ਤਾਂ ਬਾਈ ਨੇ ਇਹ ਘੋੜੀ ਸੇਲ ਕਰਨੀ ਆ। ਸੋ ਅੱਗੇ ਆਪਾਂ ਤੁਹਾਨੂੰ ਇਸੇ ਘੋੜੀ ਦੀ ਆ ਸਾਈਡ ਤੇ ਮਾਂ ਦਿਖਾ ਰਹੇ ਆ, ਤੇ ਆ ਇਹਦਾ ਭਰਾ ਗਾ, ਤੇ ਆ ਜਿਹੜੀ ਵਛੇਰੀ ਆ ਇਹ ਇਸੇ ਘੋੜੀ ਦੀ ਭੈਣ ਆ ਦੋਸਤੋ। ਇਹਦੀ ਮਾਂ ਬਹੁਤ ਵੱਡੀ ਘੋੜੀ ਆ, ਖੰਟ ਮਾਨਪੁਰ ਮਾਨ ਬਾਈ ਦੇ ਫਾਰਮ ਤੇ ਖੜੀ ਆ। ਸੋ ਜਿਹੜੀ ਆਹ ਘੋੜੀ ਆ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਈ ਸੀ, ਇਹ ਅਲੀਸ਼ਾਨ ਘੋੜੇ ਦੀ ਡਾਇਰੈਕਟ ਦੱਸਿਆ ਬਾਈ ਵਰਗਿਆਂ ਨੇ, ਜਿਵੇਂ ਇਹਦੀ ਡਿਟੇਲ ਦੱਸੀ ਆ। ਪਿਛਲੇ ਦੋ ਪੈਰ ਚਿੱਟੇ ਆ, ਮੱਥੇ ਤੇ ਇਹਦੇ ਫੁੱਲ ਆ। ਇਹਦੀ ਹਾਈਟ ਵੀ ਆ ਜਿਹੜੀ ਬਾਟੋਂ ਬਾਹਰ ਆ ਗਈ, ਤੇ ਇਹ ਘੋੜੀ ਸੱਤ ਮਹੀਨਿਆਂ ਦੀ ਗੱਭਣ ਆ ਗਈ ਇਸ ਵਕਤ ਪਟਵਾਰੀ ਤੋਂ। ਇਸ ਘੋੜੀ ਦੀਆਂ ਵੀ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇ, ਮੈਂ ਕਹਿਣਾ ਇਹਦੇ ਵਿੱਚ ਵੀ ਕੋਈ ਘਾਟ ਨਹੀਂ। ਇਹਨਾਂ ਘੋੜੀਆਂ ਦੇ ਜਿਹੜੀ ਆ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਆਹ ਘੋੜੀ ਅਲੀਸ਼ਾਨ ਦੀ ਡਾਇਰੈਕਟ ਤੇ ਜਿਹੜੀ ਅੱਗੇ ਤੁਹਾਨੂੰ ਤੂਫਾਨ ਦੀ ਡਾਇਰੈਕਟ ਦਿਖਾਵਾਂਗੇ, ਇਹ ਘੋੜੀਆਂ ਦੋਨੇ ਪਿੱਛੇ ਤੋਂ ਬਿੱਗ ਬ੍ਰਦਰ ਸਟੱਡ ਫਾਰਮ ਦਾਦ ਪਿੰਡ ਵਾਲਿਆਂ ਕੋਲੋਂ ਆਈਆਂ ਨੇ, ਤੇ ਉਦੋਂ ਪਹਿਲਾਂ ਇਹਨਾਂ ਘੋੜੀਆਂ ਨੇ ਬੱਚੇ ਬਾਈ ਤਾਰੀ ਲੀਲਾ ਵਾਲੇ ਦੇ ਫਾਰਮ ਤੇ ਵੀ ਦਿੱਤੇ ਆ। ਬਹੁਤ ਚੰਗੇ ਬੱਚੇ ਦਿੱਤੇ ਆ ਘੋੜੀਆਂ ਨੇ, ਪ੍ਰੋਡਿਊਸ ਕਰਕੇ ਦਿਖਾਇਆ ਵਿਆ। ਸੋ ਖਾਨਦਾਨੀ ਘੋੜੀਆਂ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਬੱਚੇ ਬਹੁਤ ਜ਼ਿਆਦਾ ਆਲਾ ਕੁਆਲਿਟੀ ਦੇ ਦਿੱਤੇ ਆ। ਤੇ ਜੇ ਇਹਨਾਂ ਦਾ ਪਿਛਲਾ ਰਿਕਾਰਡ ਫਰੋਲ ਕੇ ਦੇਖਣਾ ਹੋਵੇ ਸਾਰੀ ਗੱਲਬਾਤ, ਆਹ ਸਾਈਡ ਤੇ ਆਪਾਂ ਫੋਟੋਆਂ ਲਾਤੀਆਂ ਦੋ ਬੱਚੇ ਜਿਹੜੇ ਪਿੱਛੇ ਜੇ ਲੇਟੈਸਟ ਦਾਦਾ ਵਾਲਿਆਂ ਦੇ ਫਾਰਮ ਤੇ ਆਏ ਸੀ। ਸੋ ਘੋੜੀ ਦੇ ਵਿੱਚ ਇਹਦੇ 'ਚ ਵੀ ਗੱਲਬਾਤ ਐਂਡ ਆ ਦੋਸਤੋ, ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਘੋੜੀ ਖਰੀਦਣੀ ਹੋਈ। ਪੱਕਾ ਕਾਲਾ ਰੰਗ ਆ, ਲੈਂਥ ਲੁੰਥ ਵਾਈਜ਼ ਬਾਡੀ ਖੁੱਲੀ ਆ ਇਹਦੀ। ਹਾਂ, ਉਮਰ ਦੇ ਹਿਸਾਬ ਨਾਲ ਤੁਹਾਨੂੰ ਹਲਕਾ ਜਿਹਾ ਮਹਿਸੂਸ ਹੋਊਗਾ ਵੀ ਇਹਦੇ ਮਗਰਲੀਆਂ ਲੱਤਾਂ ਦੇ ਮੁੱਠੇ ਜ਼ਰੂਰ ਬੈਠੇ ਹੋਏ ਆ, ਪਰ ਘੋੜੀ ਨੂੰ ਦਿੱਕਤ ਕੋਈ ਨਹੀਂ। ਸੋ ਜਿਹੜੀ ਆ ਤੀਜੀ ਘੋੜੀ ਆ, ਇਹ ਤੂਫਾਨ ਸਾਂਗਰੀ ਵਾਲੇ ਦੀ ਡਾਇਰੈਕਟ ਆ। ਸੋ ਪਿਓ ਵਾਲੇ ਪਾਸਿਓਂ ਇਹ ਆਪਾਂ ਆਲੀਸ਼ਾਨ ਦੀ ਭੈਣ ਵੀ ਕਹਿ ਸਕਦੇ ਆ। ਇਹ ਘੋੜੀ ਵੀ ਦੋਸਤੋ ਹੁਣ ਇਸ ਵਕਤ ਗੱਭਣ ਚੈੱਕ ਪਾਸ ਆ। ਇਹ ਘੋੜੀ ਚਾਰ ਮਹੀਨਿਆਂ ਦੀ ਗੱਭਣ ਆ। ਜਿਹੜਾ ਬਿੱਗ ਬ੍ਰਦਰ ਸਟੱਡ ਫਾਰਮ ਦਾਦ ਵਾਲਿਆਂ ਦੇ ਕੋਲੇ ਪਠਾਨ ਨਾਮ ਦਾ ਘੋੜਾ ਗਾ, ਕਾਲੇ ਕਾਂਟੇ ਦਾ ਬੱਚਾ, ਉਹ ਤੋਂ ਗੱਭਣ ਚੈੱਕ ਪਾਸ ਆ। ਇਸ ਘੋੜੀ ਦੀ ਜਿਹੜੀ height ਆ ਸੱਠ ਪਲੱਸ ਆ ਤੇ ਬਾਡੀ ਬੁੱਡੀ ਇਹਦੀ ਵੀ ਬੜੀ ਹੈਵੀ ਆ, ਮਜ਼ਬੂਤ ਵੀ ਘੋੜੀ ਬਹੁਤ ਆ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜਲੰਧਰ ਏਰੀਏ ਦੇ ਵਿੱਚ ਸ਼ਾਹਕੋਟ ਦੇ ਨੇੜੇ ਪਿੰਡ ਆ ਆਪਣਾ ਨੰਗਲ ਅੰਬੀਆਂ। ਬਾਈ ਸੰਦੀਪ ਨੰਗਲ ਅੰਬੀਆਂ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਕਬੱਡੀ ਪਲੇਅਰ। ਉਸੇ ਦੇ ਪਿੰਡ ਬਾਈ ਰਾਜੇ ਦੇ ਕੋਲੇ ਖੜੀਆਂ ਨੇ ਇਹ ਘੋੜੀਆਂ। ਆਹ ਸਾਈਡ ਤੇ ਆਪਾਂ ਇਹਦੀ ਵਛੇਰੀ ਦੀ ਫੋਟੋ ਲਾਤੀ, ਬਲੇਜ ਵਾਲੀ, ਜਿਹੜੀ ਬਿੱਗ ਬ੍ਰਦਰ ਸਟੱਡ ਫਾਰਮ ਦੇ ਉੱਤੇ ਆਈ ਸੀ, ਬਹੁਤ ਚੰਗੀ ਬੱਚੀ ਆਈ ਸੀ। ਸੋ ਤਿੰਨਾਂ ਘੋੜੀਆਂ ਦੇ ਵਿੱਚੋਂ ਜਿਹੜੀ ਵੀ ਤੁਸੀਂ ਖਰੀਦਣੀ ਹੋਈ, ਬਾਈ ਰਾਜੇ ਦੇ ਨਾਲ ਸੰਪਰਕ ਕਰ ਲਿਓ, ਪਚੱਤਰ ਜ਼ੀਰੋ ਉਨਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਸੱਤ। ਸੋ ਘੋੜੀਆਂ ਤਿੰਨੇ ਬਹੁਤ ਚੰਗੀਆਂ ਨੇ, ਤੁਹਾਨੂੰ ਰਿਜ਼ਲਟ ਵੀ ਦਿਖਾਤੇ। ਜਿਹੜੇ ਬੰਦੇ ਚਾਹੁੰਦੇ ਆ ਵੀ ਆਪਾਂ ਚੰਗੀਆਂ ਘੋੜੀਆਂ, ਚੰਗੀ ਬਲੱਡ ਲਾਈਨ ਦੀਆਂ, ਚੰਗੇ ਖਾਨਦਾਨ ਦੀਆਂ ਖਰੀਦਣੀਆਂ ਨੇ, ਬਰੀਡਿੰਗ ਜਿਨ੍ਹਾਂ ਨੇ ਪ੍ਰੂਵ ਕਰਕੇ ਦਿਖਾਇਆ ਹੋਵੇ, ਬੱਚੇ ਜਿਨ੍ਹਾਂ ਦੇ ਅੱਗੇ ਤਿਆਰ ਹੋਏ ਖੜੇ ਹੋਣ, ਤਾਂ ਇਹਨਾਂ ਘੋੜੀਆਂ ਬਾਰੇ ਤੁਸੀਂ ਗੱਲਬਾਤ ਬਾਈ ਰਾਜੇ ਦੇ ਨਾਲ ਕਰ ਲਿਓ। ਤਿੰਨੇ ਘੋੜੀਆਂ ਬਹੁਤ ਜ਼ਿਆਦਾ ਚੰਗੀਆਂ ਨੇ, ਰਿਜ਼ਲਟ ਵੀ ਜਮਾ ਚੰਗੇ ਦੇਣਗੀਆਂ। ਤੇ ਹੋਰ ਜੇ ਕੋਈ ਤੁਸੀਂ ਤਸੱਲੀ ਕਰਨੀ ਹੋਈ, ਪਿਛਲੇ ਰਿਜ਼ਲਟਾਂ ਬਾਰੇ ਗੱਲਬਾਤ ਪੁੱਛਣੀ ਹੋਈ ਜਾਂ ਬੱਚਿਆਂ ਦੀਆਂ ਫੋਟੋਆਂ ਮੰਗਾਉਣੀਆਂ ਹੋਈਆਂ, ਤਾਂ ਬਾਈ ਰਾਜੇ ਨੂੰ ਫੋਨ ਲਾ ਕੇ ਹੋਰ ਰਹਿੰਦੀ ਗੱਲਬਾਤ ਆ ਜਾਂ ਜਿਹੜੀ ਕੋਈ ਜਾਣਕਾਰੀ ਰਹਿੰਦੀ ਆ ਪੁੱਛ ਸਕਦੇ ਹੋ। ਘੋੜੀਆਂ ਤਿੰਨੇ ਬਹੁਤ ਜ਼ਿਆਦਾ ਚੰਗੀਆਂ ਨੇ ਤੇ ਤਿੰਨੇ ਇਸ ਵਕਤ ਗੱਭਣ ਚੈੱਕ ਪਾਸ ਨੇ ਦੋਸਤੋ।